16 ਕਿਲੋ ਬਾਈ ਕਹਿੰਦਾ ਹਾਜ਼ਰ ਆ ਗਿਆ, ਦੰਦੋਂ ਚੌਗੀ, ਮੀਣੀ ਝੋਟੀ ਫੁੱਲ ਵੱਡੀ, ਜਿੱਦਾਂ ਦਾ ਉੱਤੋਂ ਸਰੀਰ ਉਦਾਂ ਦੀ ਹਵਾਨਾ। ਜਿਹੜਾ ਗੈਪ ਕਹਿੰਦੇ ਨਾ, ਇਹ ਇੱਥੋਂ ਚੈੱਕ ਕਰਾ ਦੇ, ਗਿੱਠ ਵਾਲਾ ਸਿਸਟਮ ਹੀ ਆ ਪੂਰਾ ਹਨਾ। 18 ਕਿਲੋ ਦੁੱਧ ਬਾਈ ਕਹਿੰਦਾ ਨਾ ਅੱਜ ਇਹਦੇ ਕੋਲ, ਇਹ ਮੰਨ ਲਓ ਤਿਆਰੀ ਵਾਲਾ ਦੁੱਧ ਆ, ਪੂਰੀ ਅਸਲ ਝੋਟੀ ਲੱਗਿਆ ਤੁਹਾਨੂੰ।
ਤੇ ਜੋ ਵੀ ਬਾਈ ਦੱਸਦਾ, ਦੋ ਗੁਣਾ ਵੱਧ ਹੀ ਨਿਕਲਦਾ ਬਾਈ।
ਠੀਕ ਹੈ ਗੱਲ। ਕਹਿਣ ਦਾ ਭਾਵ ਜੀ ਓਕੇ ਦੀ ਰਿਪੋਰਟ ਹੁੰਦਾ, ਬਾਹਰ ਬੈਠਾ ਸੱਜਣ ਕੋਈ ਵੀ ਮੰਗਾਉਣਾ ਚਾਹੁੰਦਾ ਆਪਦੇ ਘਰੇ ਤਾਂ ਮੰਗਾ ਸਕਦਾ। ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੋਂ ਨਾ ਤੁਹਾਨੂੰ ਅੱਠ ਪਸ਼ੂ ਦਿਖਾਉਣ ਲੱਗਿਆ। ਸੱਤ ਤਾਂ ਝੋਟੀਆਂ ਦਿਖਾ ਦਾਂਗੇ ਕਮਾਲ ਤੋਂ ਕਮਾਲ ਦੀਆਂ, ਤਿਆਰ ਦੁੱਧ ਵਾਲੀਆਂ, ਤੇ ਇੱਕ ਤੁਹਾਨੂੰ ਦੁੱਗਾ ਕੱਟਾ ਦਿਖਾ ਦਾਂਗੇ ਬਹੁਤ ਕਮਾਲ ਦਾ, ਚੰਗੇ ਰਿਕਾਰਡ ਵਾਲਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦੇ ਪਿੰਡ ਪਹੁੰਚੇ ਹੋਏ ਆ ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ। ਬਾਕੀ ਡਿਟੇਲ ਬਾਈ ਮਨੀ ਦੇ ਦੂਗਾ। ਆ ਜਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ।
ਬਾਬੇ ਦੀ ਮਿਹਰ ਪੂਰੀ। ਪਿਛਲੀ ਵੀਡੀਓ ਨੇ ਨਾ ਬਹੁਤ ਵਧੀਆ ਚੱਲੀ ਆਪਣੀ।
ਠੀਕ ਆ। ਠੀਕ ਆ।
ਤੇ ਇੱਕ ਅਖੀਰ ਤੇ ਇਦਾਂ ਨਗੀਨਾ ਚੀਜ਼ ਬੰਨ੍ਹੀ ਆ ਨਾ, ਦੇਖਿਓ ਸਾਰੇ ਜਾਣੇ ਵੀਡੀਓ।
ਠੀਕ ਆ ਗੱਲ।
ਅਖੀਰ ਤੱਕ ਬਾਈ ਵੀਡੀਓ ਦੇਖ ਕੇ ਮਾੜੀ ਕਾਲ ਕਰ ਲਿਓ। ਇੱਕ ਬੇਨਤੀ ਆ ਜੀ, ਇੱਕ ਕੱਟੀਆਂ ਨਹੀਂ ਅਸੀਂ ਲੈਂਦੇ।
ਠੀਕ ਹੈ।
ਇੱਕ ਤੋਕੜਾਂ ਗੱਭਣਾਂ ਮਹੀਆਂ ਨਹੀਂ ਲੈਂਦੇ।
ਠੀਕ ਹੈ ਗੱਲ।
ਹਾਂਜੀ।
ਵੀ ਕਹਿਣ ਦਾ ਭਾਵ ਜੋ ਕੁਝ ਵੀਡੀਓ 'ਚ ਦਿਖਾਉਣੇ ਆ ਉਹੀ ਹੁੰਦਾ ਹਨਾ।
ਹਾਂਜੀ, ਵੀ ਕਈ ਵੀਰ ਐਵੇਂ ਕਈ ਕੱਟੀਆਂ ਤੋਕੜਾਂ ਗੱਭਣਾਂ ਮੰਗਣ, ਉਹ ਆਪਣੇ ਤੋਂ ਨਹੀਂ ਹੁੰਦੀਆਂ।
ਠੀਕ ਹੈ ਗੱਲ।
ਹਾਂਜੀ।
ਤੇ ਸ਼ੁਰੂਆਤ ਇੱਕ ਨੰਬਰ ਤੋਂ ਕਰ ਲਈਏ।
ਇੱਕ ਨੰਬਰ ਤੋਂ ਜੀ।
ਮਾਰ ਲੱਭੀ ਕੈਮਰਾ, ਐਨ ਕਰਾ ਦੇ ਤਸੱਲੀ ਹਰੇਕ ਪੱਖ ਤੋਂ। ਚੱਲ ਚੋਬਰਾ ਤੋਰ ਦੇ ਖੋਲ ਕੇ। ਸੂਆ ਬਾਈ?
ਪਹਿਲਾ ਹੀ, ਚਾਰ ਦੰਦ।
ਸੂਆ ਪਹਿਲਾ, ਦੰਦੋਂ ਚੌਗੀ, ਸਿੰਗ ਜਮਾ ਬੰਦ ਸਿੰਗ 'ਚ ਹੀ ਆ ਗਿਆ ਨਾ।
ਜੀ।
ਆ ਸਿੰਗ ਜਮਾ ਬੰਦ ਸਿੰਗ 'ਚ, ਇੱਕ ਤੋਂ ਇੱਕ, ਇੱਕ ਤੋਂ ਇੱਕ ਕੰਮ ਸਿਰਾ ਹੀ ਹੋਈ ਜਾਊਗਾ ਹਨਾ।
ਅੱਜ ਨਗ ਥੋੜੇ ਆ।
ਠੀਕ ਆ।
ਪਰ ਸਿਰਾ ਆ।
ਨਾ ਅੱਠ ਤਾਂ ਖਾਸੇ ਹੁੰਦੇ ਆ, ਬਰਾਂਡੇ 'ਚ ਥਾਂ ਤਾਂ ਹੈ ਨਹੀਂ ਕਿਤੇ।
8 ਤੋਂ ਆ 10, 9 ਹੁੰਦੀਆਂ।
ਫੁੱਲ ਹੀ ਆ, ਫੁੱਲ ਹੀ ਆ ਕੰਮ। ਕਿੰਨੇ ਦਿਨ ਦੀ ਸੂਈ?
ਤਾਜ਼ੀ ਸੂਈ ਜਮਾ ਭਾਈ, ਛੇਵਾਂ ਦਿਨ ਆ ਸੂਈ ਨੂੰ।
6 ਦਿਨਾਂ ਦੀ ਸੂਈ, ਦੰਦੋਂ ਚੌਗੀ।
6-7 ਦਿਨ ਹੋ ਗਏ ਆ।
ਸੂਆ ਪਹਿਲਾ।
ਪਹਿਲਾ, ਚਾਰ।
ਲੈ ਆ, ਲੈ ਆ ਉਰਲੇ ਬੰਨੇ। ਕਿੰਨਾ ਦੁੱਧ ਹਾਜ਼ਰ?
ਦੁੱਧ ਭਾਜੀ ਬੋਲੇ ਹੂਲੇ ਸਾਫ ਹੋ ਗਏ, 15 ਕਿਲੋ ਸਟਾਰਟਿੰਗ ਕੀਤੀ ਆ।
15 ਕਿਲੋ ਤੋਂ ਬਾਈ ਕਹਿੰਦਾ ਨਾ ਆਹ ਝੋਟੀ ਨੇ ਸਟਾਰਟਿੰਗ ਕਰੀ ਆ। ਸੂਆ ਪਹਿਲਾ, ਦੰਦੋਂ ਚੌਗੀ ਤੇ ਓਵਰ ਫੈਟ ਤੁਹਾਨੂੰ ਹਰਿਆਣੇ ਦੀ ਮੱਝ ਤੇ ਕਿਤੇ ਵੀ ਨਹੀਂ ਮਿਲੂਗੀ।
ਪੈਠ ਪੁੱਠ ਦੇਖੋ ਕਿੰਨੀ
ਇਹ ਮੰਨ ਲਓ ਪੂਰੀ ਅਸਲ ਮਿਲੂ ਹਰੇਕ ਪੱਖ ਤੋਂ। ਇੱਥੋਂ ਮਾਰਦੀ ਲੱਭੀ ਕੈਮਰਾ, ਇੱਥੋਂ ਕਰਾ ਦੇ ਤਸੱਲੀ। ਚੌਗੀ ਕੱਟੀ ਦਿਖਾਉਣ ਲੱਗਿਆ ਤੁਹਾਨੂੰ, ਪੂਰੀ ਅਸਲ। ਨਾਲ ਆ ਗਿਆ ਮੇਲ ਕਾਫ, ਕੱਦ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ। ਇੱਥੋਂ ਸਾਈਡ ਤੋਂ ਲੰਬਾਈ ਲੰਬੂਈ ਕਰਾ ਦੀ ਲੱਭੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ। ਕਿੰਨਾ ਕੁ ਦੁੱਧ ਦੇ ਸਕਦੀ ਆ ਬਾਈ?
ਭਾਈ 16-17 ਕਿਲੋ ਦਊ, 15 ਦੀ ਅੱਜ ਦੀ ਓੜ। ਥਣ ਦੇ ਕੱਟੀ ਲੱਗਾ।
ਠੀਕ ਆ ਗੱਲ।
ਥਣ ਬਾਹਲਾ ਸਪੈਸ਼ਲ ਲੱਗਾ।
ਠੀਕ ਆ ਗੱਲ।
ਹਾਂਜੀ।
ਆ ਥਣ ਲੇਵੇ ਦੀ ਐਨ ਆ ਗਈ ਪੂਰੀ 100 ਦੀ 100 ਕਹਿ ਲਈਏ।
ਜੀ।
ਇਹ ਇੱਥੋਂ ਸਾਰੀ ਦਿਖਾ ਦੀ ਫੇਸ ਤੋਂ।
ਭਾਅ ਵੀ ਜਾਇਜ਼ ਜੀ ਇਹਦਾ, ਬਾਹਲਾ ਨਹੀਂ ਹੈਗਾ ਜੀ।
ਠੀਕ ਆ ਗੱਲ।
ਹਾਂਜੀ।
ਆ ਰੇਟ ਬਾਈ ਕਹਿੰਦਾ ਜਾਇਜ਼ ਜਿਹਾ ਹੀ ਰਹੂ ਕੁਆਲਿਟੀ ਦੇ ਹਿਸਾਬ ਨਾਲ।
ਥੋੜੀਆਂ ਬਾਕੀ ਝੋਟੀਆਂ ਬਾਹਰ ਆ।
ਠੀਕ ਆ।
ਇਹ ਥੋੜਾ ਜਿਹਾ ਠੀਕ ਆ।
ਠੀਕ ਆ ਗੱਲ।
ਹਾਂਜੀ।
ਤੇ ਇਹਦੇ ਮਾਰ ਲੱਭੀ ਥਣ ਲੇਵੇ ਦੀ ਮਾਰ ਕੈਮਰਾ, ਹੋ ਜਾ ਮਨੀ ਸਾਈਡ ਨੂੰ, ਤੋਰ ਚੋਬਰਾ ਖੋਲ ਕੇ।
ਬਾਈ ਰੰਗ ਦੇਖੀ।
ਸਾਰਿਆਂ ਨਾਲੋਂ ਸਿਰਾ ਰੰਗ ਆ।
ਨਾਲ ਵੀ ਮੈਂ ਕਹਿੰਦਾ ਕੱਟੀ ਆ।
ਕੱਟੀ ਆ।
ਲਿਆ ਲਿਆ, ਉਰਲੇ ਬੰਨੇ ਲਿਆ, ਲਿਆ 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 ਉਰਲੇ ਬੰਨੇ। ਲੈ ਸੱਜਣੋ, ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਰੰਗ ਰੁੰਗ ਬਾਈ ਕਹਿੰਦਾ ਬੜਾ ਗਹਿਰਾ ਆ ਗਿਆ, ਜੈਡ ਬਲੈਕ, ਨਾਲ ਕੱਟੀ ਆ।
ਬਾਈ ਜੀ, ਰੰਗ ਆਪ ਜਾਮਣ ਵਰਗੀ ਕਾਲੀ ਪਈ ਆ।
ਠੀਕ ਆ ਗੱਲ।
ਮਗਰ ਬੱਚਾ ਵੀ ਸਪੈਸ਼ਲ ਹੀ ਆ।
ਠੀਕ ਆ ਗੱਲ। ਨਾਲ ਵੀ ਕੱਟੀ ਤੇ ਰੰਗ ਰੁੰਗ ਆ ਗਿਆ ਬਾਹਲਾ ਅਸਲ, ਸਿੰਗੀ ਸੁੰਗੀ ਇਹ ਕਹੂੰਗਾ ਜਮਾਂ ਐਨ ਬੰਦ ਸਿੰਗ ਚ ਹੀ ਆ ਗਈ।
ਤੇ ਥਣ ਨਹੀਂ ਆਹ ਚੀਜ਼ ਲੱਗਦਾ ਅਸਲ ਥਣ।
ਥਣ ਲੱਗਿਆ ਪੂਰਾ ਅਸਲ। ਕਿਹੜਾ ਸੂਆ?
ਦੂਜਾ ਸੂਆ ਬਾਈ, ਉਹਦਾ ਪਲੂਣ ਕਹਿੰਦੇ ਆਪਾਂ ਦੂਆ ਕਰਕੇ। ਬਾਈ ਬੱਚੇ ਦੇ ਮਾਰਦੀ, ਜਮਾ ਕੱਚਾ ਬੱਚਾ ਪਿਆ ਜੀ।
ਠੀਕ ਹੈ ਗੱਲ। ਓਏ ਨਾੜੂਆ ਕਰਾ ਦੀ ਚੈੱਕ, ਇਹ ਇੱਥੋਂ ਇੱਥੋਂ ਮਾਰਦੀ, ਇਹ ਇੱਥੋਂ ਕਰਾ ਦੀ ਚੈੱਕ।
ਕੱਲਾ ਕੱਲਾ ਬੱਚਾ ਚੈੱਕ ਕਰਾ
ਪਰਲੇ ਬੰਨੇ ਕਰਦੇ ਤੇ ਬਿਲਕੁਲ ਛੋਟਾ ਹੀ ਆ। ਕਿੰਨੇ ਕੁ ਦਿਨ ਦਾ ਸੂਆ ਦੱਸਿਆ ਮਨੀ ਦਾ?
ਭਾਜੀ, ਬੋਲਿਓ ਸਾਫ ਹੈ, ਚੌਥਾ ਪੰਜਵਾਂ ਦਿਨ ਆ।
ਠੀਕ ਹੈ ਗੱਲ।
ਹਾਂਜੀ।
ਚਾਰਾਂ ਪੰਜਾਂ ਦਿਨਾਂ ਦੀ ਸੂਈ, ਇੱਥੋਂ ਮਾਰਦੀ ਕੈਮਰਾ।
ਆ ਰੰਗ ਦੇ ਬਾਈ।
ਪੂੰਛ ਵੀ ਜੈਡ ਬਲੈਕ ਆ ਤੇ ਆਪ ਵੀ ਝੋਟੀ ਯਾਰ ਐਨ ਗਹਿਰਾ ਜੈਡ ਇੱਥੋਂ ਕਰਾ ਦੀ ਚੈੱਕ, ਥਣ ਥੁਣ ਪੂਰਾ ਅਸਲ ਲੱਗਿਆ ਤੇ ਬਾਕੀ ਨਾ ਇੱਥੋਂ ਕਰਾ ਦੀ ਸਾਈਡ ਤੋਂ ਚੈੱਕ, ਇਹ ਹਰੇਕ ਪੱਖ ਤੋਂ ਤਸੱਲੀ ਕਰਾ ਦੀ ਇੱਥੋਂ ਪੂਰੀ।
ਗਲਾਈਆਂ ਗਲੋਈਆਂ ਪੂਰੀਆਂ ਆ।
ਕਿੰਨੀ ਕੁ ਬੋਲੀ ਦੱਸਿਆ ਹੁਣ ਇਹਦੇ ਕੋਲੇ?
ਭਾਜੀ, 15 ਕਿਲੋ ਅੱਜ ਮਿਣ ਕੇ ਦੇ ਦੂੰਗਾ ਜੀ।
ਠੀਕ ਆ ਗੱਲ।
ਹਾਂਜੀ।
ਐਨ ਤਸੱਲੀ
30 ਕਿਲੋ ਬੋਲੇ ਜੋ ਸਾਫ ਹੁੰਦੀਆਂ ਦੋਵਾਂ ਥੱਲੇ ਆ।
ਇਹਨਾਂ ਕੋਲੇ।
ਹਾਂਜੀ।
ਆਹੋ ਹੀ ਸਾਈਡ।
ਇਹ 16 ਕਿਲੋ ਚ ਆਊਗੀ, ਇਹ ਚ ਆਊਗੀ 18 ਕਿਲੋ।
ਠੀਕ ਆ ਗੱਲ।
ਹਾਂ।
30 ਕਿਲੋ ਦੋਨਾਂ ਕੋਲੇ ਬੋਲੇ ਚੋਂ ਸਾਫ ਹੁੰਦੀਆਂ ਕੋਲੇ ਆ।
ਹਾਂਜੀ।
ਇਹਦਾ ਪਹਿਲਾ ਸੂਆ, ਇਹਦਾ ਦੂਜਾ।
ਦੂਜਾ। ਤੇ ਚੋਬਰਾ ਕਰਦੇ ਐਲਾਨ।
ਆਲ ਪੰਜਾਬ।
ਪਹੁੰਚ।
ਆਲ ਪੰਜਾਬ ਆ ਜੋੜੇ ਦੀ ਪਹੁੰਚ। ਆ ਜਾ, ਆ ਜਾ, ਲਿਆ ਲਿਆ, ਹੁਣ ਮਾਰ ਦੇ ਲੱਭੀ 3 ਨੰਬਰ ਵਾਲੀ ਤੇ ਕੈਮਰਾ। ਹਾਈਟ ਰਹੂ ਮੀਡੀਅਮ, ਪਰ ਚੌੜਾਈ ਆ ਗਈ ਫੁੱਲ ਤੇ ਓਡਾ ਹੀ ਆ ਗਿਆ ਲੇਵਾ ਜੇ ਗੱਲਬਾਤ ਕਰ ਲਈਏ। ਸੂਆ?
ਦੂਜਾ।
ਸੂਆ ਦੂਜਾ।
ਹਾਂਜੀ।
ਪਾਕਿਸਤਾਨੀ ਢਾਂਚੇ ਦੀ ਆ ਨਾ।
ਆ ਗਲਾਈਆਂ ਗਲੂਈਆਂ ਜਮਾਂ ਹੀ ਪਈਆਂ।
ਚੌੜਾਈ ਵਾਲੀ ਅਸਲ ਆ ਉੱਤੋਂ ਤੇ ਓਡਾ ਹੀ ਲੇਵਾ ਇਹਦਾ। ਕਿੰਨੇ ਦਿਨ ਦੀ ਸੂਈ ਮਣੀ?
ਇਹ ਸੂਈ ਭਾਜੀ ਉਹਦੇ ਕੱਚਾ ਹੀ ਆ, ਤਾਜੀ ਸੂਈ, ਚੌਥਾ ਦਿਨ ਆ।
ਨਾੜੂਆ ਨਾਲ ਹੀ ਹੈ ਨਾ? ਆ ਨਾਲ ਆ ਗਿਆ ਨਾੜੂਆ ਵੀ, ਨਾਲ ਵੀ ਇਹਦੇ ਮੇਰਾ ਖਿਆਲ ਆ ਕੱਟੀ ਆ।
ਹਾਂਜੀ, ਕੱਟੀ।
ਨਾਲ ਵੀ ਕੱਟੀ ਆ ਗਈ। ਕਿੰਨੀ ਕੁ ਬੌਲੀ ਅੱਜ?
14-15 ਸਟਾਰਟਿੰਗ ਆ, 20 ਕਿਲੋ ਇਹ ਦੁੱਧ ਚਵਾਊਗੀ, 18 ਦੀ ਆਪਾਂ ਅੱਜ।
ਤੁਰੀ ਜਾਂਦੀ ਵੀ ਚਗਾਲਾ ਮਾਰਦੀ ਆ ਨਾ। ਘੁਮਾਈਂ ਘੁਮਾਈਂ ਕੇਰਾਂ ਦੀ ਘੁਮਾਈ ਐ ਦੀ, ਘੁਮਾ ਲਾ, ਘੁਮਾ ਲਾ, ਇਹ ਇੱਥੇ ਲਿਆ, ਉਰੇ ਉਰੇ ਫੇਸ ਕਰਦੇ ਇੱਧਰ, ਇਹ ਇੱਥੋਂ, ਇਹ ਲੱਭੀ ਇੱਥੋਂ ਕਰਾ ਦੇ ਚੈੱਕ ਓਏ, ਇੱਥੋਂ ਇੱਥੋਂ ਮਾਰ ਦੇ ਕੈਮਰਾ।
ਜਮਾ ਹੀ ਨਹੀਂ ਹੈਗੀ ਬਾਈ।
ਆਸਲ ਆ ਗਈ ਪੂਰੀ ਹੈ ਨਾ। ਐਂ ਦੀ ਐਂ ਦੀ ਲੈ ਜਾ ਘੁਮਾ ਕੇ ਕੇਰਾਂ ਹੋਰ ਲੈ ਚੱਲ, ਲੈ ਚੱਲ। ਕਿੰਨੀ ਕਿੰਨੀ ਕੁ ਬੌਲੀ ਆ ਮਨੀ ਇਹਦੇ ਕੋਲੇ?
14-15 ਸਟਾਰਟਿੰਗ ਆ, 18 ਕਿਲੋ, 20 ਕਿਲੋ ਚਵਾਊਗੀ, 18 ਦੀ ਆਪਾਂ ਓੜ ਦੇ ਦੇਵਾਂਗੇ।
ਠੀਕ ਆ ਗੱਲ।
ਹਾਂਜੀ।
ਆ ਲਿਆ ਲਿਆ ਲਿਆ, ਇੱਥੋਂ ਪਛਾਣ ਵਾਲੇ ਪੱਖ ਤੋਂ ਮਾਰਦੀ ਕੈਮਰਾ। 20 ਕਿਲੋ ਦੀ ਬਾਈ ਕਹਿੰਦਾ।
ਬਾਈ, ਜਿੰਨਾ ਥਣ ਵਧੀਆ ਨਾ, ਉਤੋਂ ਡਬਲ ਚਵਾਈ ਵਧੀਆ।
ਉਦੋਂ ਸਿਰਾ ਚਵਾਈ।
ਹਾਂਜੀ।
ਤੇ ਨਾਲ ਵੀ ਕੱਟੀ, ਨੰਬਰ ਤੀਜਾ। ਕੱਟੀ ਤੇ ਜ਼ਰੂਰ ਮਾਰਦੀ ਲੱਭੀ ਕੈਮਰਾ, ਇੱਧਰਲੇ ਬੰਨੇ ਹੀ ਦਿਖਾ ਦੇ, ਪਰਲੇ ਬੰਨੇ ਦੀ। ਨਾੜੂ ਆਏ ਮੰਨ ਲਓ ਵੀ ਨਾਲ ਹੀ ਆ ਗਿਆ, ਮੱਝ ਕਰਦੇ ਉਰਲੇ ਬੰਨੇ।
ਬਾਈ, ਬੱਚੇ ਤੇ ਮਾਰਦੀ।
ਠੀਕ ਆ ਗੱਲ।
ਜਮਾਂ ਹੀ ਤਾਜ਼ਾ ਬੱਚਾ, ਮਗਰ ਬੱਚਾ ਕੀ?
ਕੱਟੀ?
ਕੱਟੀ ਆ।
ਆ ਨਾਲ ਵੀ ਕੱਟੀ ਤੇ ਨੰਬਰ ਆ ਗਿਆ ਤੀਜਾ। ਇੱਥੋਂ ਮਾਰਦੀ ਲੱਭੀ ਫੇਸ ਤੇ ਕੈਮਰਾ, ਸਿੰਗ ਸੁੰਗ ਐਨ ਬੰਦ ਆ ਗਿਆ। ਲੈ ਬੱਚਾ ਦਿਖਾ ਦੀ ਮਾੜਾ ਜਿਹਾ ਮੱਝ ਇਧਰਲੇ ਬੰਨੇ ਕਰਕੇ ਨਾ, ਤਸੱਲੀ ਜੀ ਨਾਲ ਦਿਖਾ ਦਿੰਦੇ ਮਾੜਾ ਜਿਹਾ। ਕਈ ਵਾਰੀ ਭਰਾ ਕਹਿੰਦਾ ਯਾਰ ਕੋਈ ਵੀ ਬੱਚਾ ਬੁੱਚਾ ਨਹੀਂ ਦਿਖਾਇਆ। ਇਹ ਇੱਥੋਂ ਮਾਰਦੀ ਕੈਮਰਾ ਨਾੜੂਏ ਤੇ, ਨਾਲ ਆ ਗਈ ਕੱਟੀ ਤੇ ਕੰਮ ਤੁਹਾਡਾ ਨਾ ਤਸੱਲੀ ਵਾਲਾ ਕਰਾ ਕੇ ਜਾਣਾ ਫੁੱਲ। ਤੇ ਹੁਣ ਆ ਗਈ 4 ਨੰਬਰ ਵਾਲੀ, ਜਿੱਦਾਂ ਦਾ ਉੱਤੋਂ ਸਰੀਰ ਉਦਾਂ ਦੀ ਹਵਾਨਾ, ਜਿਹੜਾ ਗੈਪ ਕਹਿੰਦੇ ਨਾ, ਇਹ ਇੱਥੋਂ ਚੈੱਕ ਕਰਾ ਦੇ, ਗਿੱਠ ਵਾਲਾ ਸਿਸਟਮ ਹੀ ਆ ਪੂਰਾ ਹਨਾ।
ਹਾਂਜੀ।
ਆ ਜਾ ਚੋਬਰਾ, ਲੈ ਉਰਲੇ ਬੰਨੇ। ਸਿੰਗੀ ਸੁੰਗੀ ਇਹਦੀ ਵੀ ਬੰਦ ਆ?
ਬੰਦ ਜੀ, ਥੋੜੀ ਰੱਸੇ ਦੀ ਘੋਲ ਵੱਧ ਕਰਦੀ ਆ।
ਠੀਕ ਆ ਗੱਲ।
ਹਾਂਜੀ।
ਬੱਚਾ ਕੀ ਆ ਨਾਲ?
ਮਗਰ।
ਆ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ, ਪਰੇਸ਼ਾਨ ਨਾ ਕਰ। ਇਹ ਇੱਥੋਂ ਕਰਾ ਦੀ ਇੱਕ ਥੋੜੀ ਜਿਹੀ ਨੇੜੇ ਫੜ ਕੇ ਤੋਰ ਦੀ।
ਮਗਰ ਕੱਟਾ।
ਆ ਲੈ ਚੱਲ, ਲੈ ਚੱਲ, ਉਤਲੇ ਬੰਨੇ ਦੀ ਕਰਾ ਦੇ। ਇੱਥੋਂ ਮਾਰ ਦੇ ਕੈਮਰਾ। ਇਹਦਾ ਸੂਆ ਬਾਈ?
ਦੂਜਾ ਸੂਆ ਬਾਈ।
ਸੂਆ ਦੂਜਾ, ਬੱਚਾ ਕੀ ਆ ਗਿਆ ਨਾਲ?
ਕੱਟਾ ਜੀ।
ਨਾਲ ਆ ਗਿਆ ਮੇਲ ਕਾਫ। ਕਿੰਨੇ ਦਿਨ ਦੀ ਸੂਈ?
ਸੂਈ ਨੂੰ ਅੱਜ 10ਵਾਂ ਦਿਨ ਆ, 8 9 10 ਦਿਨ ਹੋਏ ਆ ਜੀ।
ਠੀਕ ਆ ਗੱਲ।
ਹਾਂਜੀ।
ਕਿੰਨਾ ਕੁ ਹੋਊਗਾ ਦੁੱਧ ਹੁਣ?
17 18 ਕਿਲੋ ਅੱਜ ਮਿਣ ਦਵਾਂਗੇ।
ਤਾਂ ਤਸੱਲੀ ਕਰਾਉਣਾ।
ਹਾਂ ਬਾਈ, ਚਵਾਈ ਨਹੀਂ ਇੰਨੀ ਲੱਗਦੀ।
ਛੱਡ ਦੇ, ਛੱਡ ਦੇ, ਛੱਡ ਦੇ, ਬੱਚੇ ਦੀ ਜਾਊਗੀ, ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ।
ਇਹ ਜੇ ਕਿਸੇ ਨੇ ਤਿੰਨ ਲੈਣੀਆਂ ਵੀਰ।
ਠੀਕ ਹੈ।
ਕਿਸੇ ਵੀਰ ਨੇ।
ਹਾਂਜੀ।
ਪਹਿਲੀਆਂ ਦੋ, ਤੀਜੀ ਇੱਕੋ ਜਿਹਾ ਭਾਅ ਕਰ ਦਵਾਂਗਾ।
18 ਕਿਲੋ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਦੁੱਧ ਆ ਗਿਆ ਅੱਜ। ਨੰਬਰ ਆ ਗਿਆ ਚੌਥਾ। ਕਿਹੜੀਆਂ ਕਿਹੜੀਆਂ ਦਾ ਭਾਅ ਕਰ ਦਾਂਗੇ ਇਹਨਾਂ ਚ ਇੱਕੋ ਜਿਹਾ?
ਉਹ ਪਹਿਲੀਆਂ ਦੋ ਤੇ ਤੀਜੀ ਇਹ।
ਇਹ ਆ 3 ਨੰਬਰ ਵਾਲੀ ਛੱਡ ਕੇ।
ਹਾਂਜੀ।
ਪਹਿਲੀ, ਦੂਜੀ, ਤਿੰਨ ਵਾਲੀ ਛੱਡ ਦਿਓ ਤੇ ਆਹ ਚਾਰ ਵਾਲੀ ਆ ਗਈ।
ਜਿਹੜੀ ਆਪਾਂ ਪਿਛਲੀ ਵੀਡੀਓ
ਇਹ ਤਿੰਨੇ ਇੱਕੋ ਭਾਅ ਦੀਆਂ ਦੇ ਦਾਂਗੇ।
ਇੱਕੋ ਭਾਅ ਦੀਆਂ।
ਠੀਕ ਆ, ਕਈ ਵਾਰੀ ਕਿਸੇ ਭਰਾ ਨੇ ਕਹਿ ਲਈਏ ਤਿੰਨ, ਚਾਰ, ਦੋ ਇਕੱਠੀਆਂ ਲਿਜਾਣੀਆਂ ਹੁੰਦੀਆਂ।
ਹਾਂਜੀ।
ਤੇ ਇੱਥੋਂ ਸਾਈਡ ਤੋਂ ਕਰਾ ਦੀ ਚੈੱਕ ਤੇ ਫੇਸ ਕਰ ਦਿਓ ਜੀ ਉਰਲੇ ਬੰਨੇ। ਕਰ ਦਿਓ, ਕਰ ਦਿਓ, ਕਰ ਦਿਓ, ਕਰ ਦਿਓ।
ਪਿਛਲੀ ਵੀਡੀਓ 'ਚ ਆਪਣੀਆਂ ਚਾਰ ਮਹੀਆਂ ਵਿਕੀਆਂ, ਬੰਦੇ ਨੇ ਹੱਥ ਵੀ ਨਹੀਂ ਲਾਇਆ ਥਣਾਂ ਨੂੰ।
ਠੀਕ ਆ ਗੱਲ।
ਐਦੇ ਗਾਰੰਟੀ ਤੇ ਗਈਆਂ ਜੀ।
ਠੀਕ ਆ ਗੱਲ।
ਹਾਂਜੀ।
ਆ ਤੇ ਫੇਸ ਕੁਆਲਿਟੀ ਵੀ ਬਾਹਲੀ ਅਸਲ ਲੱਭੀ, ਇੱਥੋਂ ਮਾਰਦੀ ਫੇਸ ਤੇ ਕੈਮਰਾ, ਇਹ ਇੱਥੋਂ ਕਰ ਸਕਦੇ ਹੋ ਤਸੱਲੀ। ਫੇਸ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ 18 ਕਿਲੋ ਦੁੱਧ ਬਾਈ ਕਹਿੰਦਾ ਨਾ ਅੱਜ ਇਹਦੇ ਕੋਲੇ, ਇਹ ਮੰਨ ਲਓ ਤਿਆਰੀ ਵਾਲਾ ਦੁੱਧ ਆ, ਪੂਰੀ ਅਸਲ ਝੋਟੀ ਲੱਗਿਆ ਤੁਹਾਨੂੰ ਦਿਖਾਉਣਾ। ਨੰਬਰ ਇਹ ਮੰਨ ਲਓ ਵੀ ਨੰਬਰ ਇਹਦਾ ਆ ਗਿਆ ਚੌਥਾ। ਤੇ ਹੁਣ ਮਾਰਦੇ ਕੈਮਰਾ ਪੰਜਵੇਂ ਨੰਬਰ ਵਾਲੀ ਤੇ ਲੱਭੀ, ਸਿੰਗੀ ਸੁੰਗੀ ਬਾਹਲੀ ਬਰੀਕ ਆ ਗਈ ਹੈ ਨਾ।
ਹਾਂਜੀ।
ਇਹਦਾ ਚਗਾਲੇ ਹੀ ਕਰੀ ਜਾਂਦੇ, ਠੰਡੀ ਠੁੰਡੀ ਵੱਡੀ ਬੁੱਡੀ ਆ ਗਈ ਫੁੱਲ।
ਠੰਡੀ ਬਹੁਤ ਹੈ। ਦੁੱਧ ਬਹੁਤ ਹੈ ਜੀ।
ਆ ਜਾ, ਆ ਜਾ ਜਵਾਨਾ, ਤੂੰ ਵੀ ਤੋਰ ਦੇ ਖੋਲ ਕੇ। ਇਹਦਾ ਸੂਆ ਬਾਈ?
ਪਹਿਲਾ ਹੀ, ਚਾਰ ਦੰਦ।
ਪਹਿਲਣ?
ਹਾਂਜੀ।
ਇਹ ਤਾਂ ਫੁੱਲ ਵੱਡੀ ਆ ਯਾਰ।
ਪੂਰੀ ਵੱਡੀ।
ਆ ਪੂਰੀ ਫੁੱਲ ਵੱਡੀ ਆ ਗਈ। ਸੂਆ ਪਹਿਲਾ, ਦੰਦੋਂ ਕਿਵੇਂ ਰਹੂਗੀ?
ਇਹ ਦੰਦੋਂ ਚੌਗੀ ਆ।
ਦੰਦੋਂ ਚੌਗੀ।
ਹਾਂਜੀ।
ਕਿੰਨੇ ਦਿਨ ਦਾ ਸੂਆ ਬਣੀ ਇਹਦਾ?
ਇਹ ਸੂਏ ਨੂੰ 15 ਕੁ ਦਿਨ ਹੋ ਗਏ।
15 ਦਿਨ।
ਹਾਂਜੀ।
ਕਿੰਨਾ ਦੁੱਧ ਹਾਜ਼ਰ ਆ?
18 ਕਿਲੋ ਅੱਜ ਮਿਲਣਾ।
ਤਿਆਰੀ ਵਾਲਾ?
ਤਿਆਰੀ ਆ।
ਟਾਈਮ ਤੋਂ ਟਾਈਮ?
ਹਾਂਜੀ।
ਚਾਹੇ ਕੰਡਾ ਆਪਦਾ ਲਿਆਵੇ ਕੋਈ?
ਹਾਂਜੀ।
ਬਾਲਟੀ
16 ਦੀ ਤੇ ਅਗਲੇ ਦੇ ਘਰ ਦੀ ਦੇ ਦੇਵਾਂਗੇ 15 ਕਿਲੋ।
ਠੀਕ ਆ ਗੱਲ।
ਹਾਂਜੀ।
ਆ 15-16 ਕਿਲੋ ਦੀ ਬਾਈ ਕਹਿੰਦਾ ਘਰ ਦੀ ਗਾਰੰਟੀ ਦੇ ਦਾਂਗੇ। ਅੱਜ ਕਿੰਨਾ ਦੱਸਿਆ ਇਹਦੇ ਕੋਲੇ?
18 ਕਿਲੋ ਤਿਆਰ।
ਅੱਜ 18 ਹਾਜ਼ਰ, 15 ਦਿਨ ਦਾ ਸੂਆ। ਬੱਚਾ ਕੀ ਆ ਗਿਆ ਨਾਲ ਇਹਦੇ?
ਕੱਟੀ।
ਆ ਨਾਲ ਲੱਭੀ ਕੱਟੀ ਬਾਹਲੀ ਅਸਲ ਆ ਓਏ, ਕੱਟੀ ਤੇ ਮਾਰਦੀ ਕੈਮਰਾ, ਇਹ ਇੱਥੋਂ ਕਰਾ ਦੀ ਚੈੱਕ।
ਫੁੱਲ ਵੱਡੀ ਆ ਗਈ ਕੱਟੀ ਵੀ ਤੇ ਬਾਡੀ ਬੂਡੀ ਵੀ ਪੂਰੀ ਅਸਲ ਆ ਗਈ। ਤੇ ਬਾਕੀ ਇੱਥੋਂ ਚੈੱਕ ਕਰਾ ਦੀ ਤੇ ਬਾਕੀ ਕਰਾ ਦੀ ਇੱਧਰਲੇ ਬੰਨੇ ਸਾਈਡ ਤੋਂ ਚੈੱਕ ਸਾਰੀ ਝੋਟੀ।
ਇੱਕ ਆਪਾਂ ਵੀਰ ਇੰਗਲੈਂਡ 'ਚ, ਉਹਨਾਂ ਵੀਡੀਓ ਕਾਲ ਵੀ ਲਾਉਣੀ ਆ।
ਠੀਕ ਆ।
ਉਹ ਕਹਿੰਦਾ ਮੇਰੀ ਜ਼ਰੂਰ ਕਰਾਇਓ।
ਠੀਕ ਆ।
ਤੇ ਆਪਣੇ ਕੋਲ ਤਿੰਨ ਝੋਟੀਆਂ ਪਹਿਲਾਂ ਚੱਲ ਗਈਆਂ, ਤਿੰਨਾਂ ਮਹੀਆਂ ਦਾ ਹੁਣ ਉਦਾਂ ਸੌਦਾ ਚੱਲੀ ਜਾਂਦਾ।
ਠੀਕ ਆ ਗੱਲ ਆ, ਉਹਦੇ ਨਾਲ ਲਾਸਟ ਤੇ ਕਰਾਵਾਂਗੇ ਗੱਲਬਾਤ। ਨੰਬਰ ਇਹਦਾ ਮੇਰਾ ਖਿਆਲ ਆ ਪੰਜਵਾਂ ਤੇ ਹੁਣ ਲਿਆ ਛੇਵੇਂ ਨੰਬਰ ਵਾਲੀ। ਆ ਵੱਡੀ ਆ ਗਈ ਤਾਂ ਮੀਣੀ ਆ ਗਈ।
ਇਹ ਬਾਈ ਆਪਣੀ
ਇੱਥੇ ਤੋਂ ਕਰ ਸਕਦੇ ਹੋ ਚੈੱਕ। ਕਿਵੇਂ ਹੋ ਗਿਆ ਦੀ ਸਿਸਟਮ, ਆਪਾਂ ਕਹਿੰਦੇ ਬੰਦੇ ਨੇ ਸਾਈ ਪਾਤੀ?
ਬਾਈ ਸਾਈ ਪਾ ਕੇ ਕੋਈ ਪੈਸਿਆਂ ਦੀ ਮਜਬੂਰੀ ਬਣ ਗਈ ਬਾਈ ਦੇ।
ਠੀਕ ਆ ਗੱਲ।
ਆਪਣੇ ਮਾਲ ਵੀ ਜਾਂਦਾ, ਉਹ ਥੋੜਾ ਕਹਿੰਦਾ ਮੈਂ ਪੈਸੇ ਦੇ ਕੇ ਜਾਣੀ ਆ।
ਘੁਮਾ ਲਾ ਚੋਬਰਾ। ਸੂਆ ਕਿਹੜਾ ਦੱਸਿਆ ਤੀ ਇਹਦਾ?
ਚੌਗੀ ਆਈ, ਪਹਿਲਾ ਸੂਆ।
ਸੂਆ ਪਹਿਲਾ।
ਚਾਰ ਦੰਦ।
ਦੰਦੋਂ ਚੌਗੀ। ਕਿੰਨੇ ਦਿਨ ਦਾ ਸੂਆ ਹੋ ਗਿਆ?
ਹੁਣ 12-13 ਦਿਨ ਤਾਂ ਹੋ ਗਿਆ ਜੀ।
ਆਸਲ ਆ ਗਈ ਮੀਣੀ ਪੂਰੀ ਆਸਲ, ਸਿੰਗ ਹਲਦੇ ਆ।
ਡੱਕ ਡੱਕ ਵੱਜਦੇ ਆ ਪੂਰੇ।
ਠੀਕ ਆ ਗੱਲ, ਠੀਕ ਲਿਆ ਲਿਆ ਲੱਭੀ, ਕੈਮਰਾ ਲਿਆ ਇੱਧਰ।
ਆ ਦੇਖ ਬਾਈ ਇੱਧਰ। ਆ ਦੇ, ਠੰਡੀ ਇੰਨੀ ਆ ਲੈ।
ਮਾਰਦੀ। ਠੀਕ ਆ ਗੱਲ।
ਆ ਦੇ।
ਆ ਸੁਭਾਅ ਦੀ ਠੰਡੀ ਆ, ਜੇ ਵਿਹੜੇ 'ਚ ਖੜਾ ਕੇ ਚੋ ਲਾ ਨਾ।
ਹਾਂਜੀ।
ਕਿੰਨਾ ਦੁੱਧ ਅੱਜ ਇਹਦੇ ਕੋਲੇ?
16 ਕਿਲੋ ਅੱਜ ਕੱਟੀ ਥੱਲੇ, ਚੌਗੀ ਥੱਲੇ ਆ।
ਠੀਕ ਆ ਗੱਲ। ਹਾਂ, 16 ਕਿਲੋ ਬਾਈ ਕਹਿੰਦਾ ਹਾਜ਼ਰ ਆ ਗਿਆ, ਦੰਦੋਂ ਚੌਗੀ, ਮੀਣੀ ਝੋਟੀ ਫੁੱਲ ਵੱਡੀ ਤੇ ਬਾਕੀ ਆਰਡਰ
ਬਾਈ ਫੋਨ ਵੀ ਬਹੁਤ ਜ਼ਿਆਦਾ ਆਏ ਸੀ, ਆਪਾਂ ਕਹੀ ਗਏ ਸੇਲ ਹੋ ਗਈ, ਸੇਲ ਹੋ ਗਈ।
ਠੀਕ ਆ, ਪੂਰੇ ਠੋਸ ਹਵਾਨੇ ਚ ਆ ਗਈ, ਇੱਥੋਂ ਕਰਾ ਦੀ।
ਤੇ ਚਵਾਈ ਇੱਕ ਨੰਬਰ ਲਈ।
ਚੌਗੀ ਕੱਟੀ, 16 ਕਿਲੋ ਤਿਆਰ ਬਿਲਕੁਲ।
ਹਾਜ਼ਰ ਆ। ਬਿਲਕੁਲ।
ਬੱਚਾ ਕੀ ਸੀ ਨਾਲ ਮਣੀ?
ਕੱਟਾ ਜੀ।
ਨਾਲ ਆ ਗਿਆ ਇਹਦੇ ਮੇਲ ਕਾਫ ਤੇ ਵੱਡੀ ਫੁੱਲ ਕਹਿਤਾ ਤਾਂ ਇੱਥੋਂ ਕਰਾ ਦੀ ਲੱਭੀ ਚੈੱਕ, ਫੁੱਲ ਵੱਡੀ ਹੋਊਗੀ।
ਜਹਾਜ਼ ਹੀ ਆ ਜੀ। ਜਹਾਜ਼ ਆ ਆਪਣਾ, ਜਹਾਜ਼ ਆ।
ਠੀਕ ਆ ਗੱਲ। ਇੱਕ ਆ ਜਹਾਜ਼ ਖੜਾ ਹਨਾ।
ਚੌਗੀ ਕੱਟੀ ਇਹ ਵੀ।
ਇਹ ਵੀ ਚੌਗੀ। ਤੋਰ ਚੋਬਰਾ ਖੋਲ ਕੇ। ਵੱਡੀ ਤਾਂ ਇਹ ਵੀ ਪੂਰੀ ਫੁੱਲ ਆ, ਜੈਡ ਬਲੈਕ ਵਾਂਗੂ ਆ ਗਈ, ਥੋੜੇ ਜਿਹੇ ਵਾਲ ਆ ਗਏ ਪੂੰਝੜ ਚ। ਲੈ ਚੱਲ ਚੋਬਰਾ ਇੱਧਰਲੇ
ਜੈਡ ਬਲੈਕ ਬਾਈ ਜੀ, ਜੈਡ ਬਲੈਕ ਚ ਗਿਣੀ ਜਾਣੀ ਆ, ਕੱਟੀ ਮਗਰ ਆ।
ਨਾਲ ਵੀ ਕੱਟੀ ਤੇ ਆਪ ਵੀ ਫੁੱਲ ਵੱਡੀ ਆ ਗਈ ਇਹਦਾ।
ਜੀ।
ਰੇਲ ਦੇ ਡੱਬੇ ਜਿੱਡੀ ਆ ਗਈ ਹਨਾ।
ਪੂਰੀ ਵੱਡੀ।
ਕਿੰਨੇ ਦਿਨ ਦਾ ਸੂਆ?
ਸੂਆ ਬਾਈ ਇਹ ਹੈਗਾ 8-9 ਦਿਨਾਂ ਦਾ।
ਠੀਕ ਆ ਗੱਲ।
ਜੀ।
ਤੁਰਦੀ ਤਾਂ ਹੈ ਨਾ ਜਮੀ ਠੰਡੇ ਸੁਭਾਅ ਜਿਵੇਂ ਗੱਗੂ ਗੱਲ ਤੁਰਦਾ ਹੁੰਦਾ, ਟਕਾ ਟਕਾ ਕੇ ਤੁਰਦੀ ਆ।
ਬਾਈ ਬਰੀਕੀਆਂ ਦੇਖ ਕਿੰਨੀਆਂ। ਦੋ ਪੈਰ ਘੱਟ ਤੁਰਨਾ।
ਘੁਮਾ ਲਾ, ਘੁਮਾ ਲਾ, ਘੁਮਾ ਲਾ ਚੋਬਰਾ, ਲੈ ਆ ਉਰਲੇ ਬੰਨੇ।
ਚੋਬਰ ਦੇ ਸਿਰ ਬਰੋਬਰ ਆਉਂਦੀ ਆ।
ਹੈ? ਚੋਬਰ ਦੇ ਸਿਰ ਬਰੋਬਰ ਹੀ ਆ, ਗੱਲ ਪੱਕੀ ਆ। ਲੈ ਆ, ਲੈ ਆ ਉਰਲੇ ਬੰਨੇ। ਇਹ ਇੱਥੇ ਰੋਕ ਲਾ ਮਾੜਾ ਜਿਹਾ।
ਬਰੀਕੀਆਂ ਬਹੁਤ ਹੈ ਭਾਜੀ ਕੱਟੀ 'ਚ।
ਆ ਜਾ, ਆ ਜਾ, ਲੈ ਆ ਚੰਗਾ, ਪਰੇਸ਼ਾਨ ਨਾ ਕਰ, ਲੈ ਆ। ਬਰੀਕ ਫੁੱਲ। ਦੁੱਧ ਕਿੰਨਾ ਹੋਊ ਅੱਜ ਮਣੀ?
16, 15-16 ਕਿਲੋ ਅੱਜ ਹਾਜ਼ਰ ਆ, 18 ਕਿਲੋ ਕੱਟੀ ਦੁੱਧ ਚ ਹੋਊਗੀ।
15 ਤੋਂ 16 ਕਿਲੋ ਅੱਜ ਚਵਾ ਕੇ ਦੇ ਦਿਆਂਗੇ।
ਹਾਜ਼ਰ ਆ। ਦੇ ਦਾਂਗੇ।
ਨਾਲ ਵੀ ਕੱਟੀ ਆ ਗਈ। ਤੇ ਦੰਦੋਂ ਕਿਵੇਂ ਦੱਸਿਆ?
ਚੌਗੀ।
ਦੰਦੋਂ ਆ ਗਈ ਬਾਈ ਕਹਿੰਦਾ ਚੌਗੀ, ਥਣ ਲੇਵੇ ਦੀ ਰਹੂਗੀ ਪੂਰੀ ਸਾਫ਼।
ਆਪਾਂ ਦੰਦ ਤਾਂ ਨਹੀਂ ਫੜਾਉਂਦੇ ਬਾਈ, ਜਿਹੜਾ ਲੈਣ ਆਇਆ ਆਪਾਂ ਸਾਹਮਣੇ ਦਿਖਾ ਲਾਂਗੇ।
ਠੀਕ ਆ ਗੱਲ।
ਆ ਪਰੇਸ਼ਾਨ ਕਰਾਂ, ਕੋਈ ਸੱਟ ਪੇੜ ਲੱਗ ਜੂ।
ਤੇ ਸੁਭਾਅ ਦੀ ਆ ਗਈ ਜਮਾ ਠੰਡੀ ਸੀਲ, ਕੱਦ ਇਹ ਮੰਨ ਲਓ ਵੀ ਮੀਣੀ ਨਾਲੋਂ ਵੀ ਭੋਰਾ ਉੱਚਾ ਕੱਦ ਹੀ ਆ।
ਇਹ ਵੀ ਦੇਵੀ ਤੋਂ ਲਈ ਆ, ਇੱਕ ਆਪਣੀ ਉਧਰੋਂ ਤੀਜੇ ਨੰਬਰ ਵਾਲੀ, ਉਹ ਵੀ ਸਰਸੇ ਤੋਂ ਦੇਵੀ ਲਾਲ ਤੋਂ ਲਈਆਂ।
ਦੇਵੀ ਲਾਲ ਤੋਂ ਲਈਆਂ।
ਹਾਂ, ਆਪਣੇ ਹਰ ਵੀਡੀਓ 'ਚ ਦੋ ਤਿੰਨ ਮਹੀਆਂ ਉਹਦੀਆਂ ਆਉਂਦੀਆਂ ਆ।
ਦੰਦਾ ਦੇਵੀ ਲਾਲ ਐ ਨਾ ਜਮਾ ਸਿਰਾ ਚੀਜ਼।
ਉਹਨੇ ਬਾਈ ਜਿੱਦਣ ਦੋ ਮਹੀਆਂ ਲੈ ਲਈਆਂ, ਜਦੇ ਫੋਨ ਕਰ ਦੇਣਾ, ਮੇਰੀਆਂ ਮਹੀਆਂ ਦੋ ਪਾ ਕੇ ਲੈ ਜਾਓ।
ਓਏ ਆ ਕਿੱਥੋਂ ਲਿਆਂਦਾ ਤੂਫਾਨ?
ਆਹ ਤੂਫਾਨ ਦੇਖ ਬਾਈ।
ਆਹ ਤੂਫਾਨ ਕਿੱਥੋਂ ਲਿਆਂਦਾ? ਆ ਜਾ ਚੋਬਰਾ, ਲੈ ਆ, ਲੈ ਆ, ਲੈ ਆ ਉਰਲੇ ਬੰਨੇ।
ਚੋਬਰ 2 ਆ ਗਿਆ।
ਠੀਕ ਹੈ ਗੱਲ। ਆਹ ਤਾਂ ਤੂਫਾਨ ਹੀ ਲਿਆਂਦਾ। ਆ ਜਾ, ਆ ਜਾ, ਆ ਜਾ, ਉਰਲੇ ਬੰਨੇ ਆ ਜਾ। ਓ ਕੋਈ ਗੱਲ ਨਹੀਂ, ਹਾਸਾ ਠੱਠਾ ਕਰਦਾ ਤੇਰੇ ਨਾਲ ਮਿੱਤਰ ਆਪਣਾ। ਇੱਥੋਂ ਮਾਰ ਦੀ ਲੱਭੀ ਫੇਸ ਤੇ ਕੈਮਰਾ ਓਏ।
ਬਾਈ ਕੱਦ ਦੇਖ।
ਦੰਦੋਂ ਕਿਵੇਂ ਰਹੂਗਾ?
ਦੋ ਦੰਦ।
ਦੁੱਗਾ ਆ। ਲੈ ਚੱਲ ਉਧਰਲੇ ਬੰਨੇ, ਹੋ ਜਾ ਸਾਈਡ ਨੂੰ, ਹੋ ਜਾ, ਹੋ ਜਾ ਸਾਈਡ ਨੂੰ। ਸਾਰੀਆਂ ਘਾਟਾਂ ਪੂਰੀਆਂ ਕਰਦਾ ਹਨਾ?
ਹਾਂਜੀ।
ਬਾਡੀ ਬੂਡੀ ਤੋਂ ਲਾ ਕੇ
ਲਾਗੇ ਨਾ ਫੜ, ਲਾਗੇ ਨਾ ਫੜ।
ਆ ਥੋੜਾ ਦੂਰੋਂ ਫੜ ਲਾ।
ਦੂਰੋਂ।
ਇਹ ਇੱਥੋਂ ਇੱਥੋਂ ਫੜ ਕੇ ਘੁਮਾ ਦੇ, ਲੈ ਚੱਲ ਉਧਰਲੇ ਬੰਨੇ।
ਬਾਈ, ਉਹਨਾਂ ਨੱਥ ਵੀ ਨਹੀਂ ਪਾਈ ਸੀ, ਆਪਾਂ ਪਾਈ ਆ।
ਠੀਕ ਆ ਗੱਲ।
ਲੈ ਕੇ।
ਦੰਦੋਂ ਦੁੱਗਾ ਤੇ ਮਾਂ-ਬਾਪ ਦਾ ਰਿਕਾਰਡ ਦੱਸਿਆ ਕੁਛ ਇਹਦਾ?
ਉਹ 23-24 ਕਿਲੋ ਦੀ ਮਾਂ ਦਾ ਰਿਕਾਰਡ ਸੀ।
ਠੀਕ ਆ ਗੱਲ।
ਜੀ।
ਉਹ ਤਸੱਲੀ ਕਰਾ ਦਿਆਂਗੇ।
ਕਰਾ ਦਾਂਗੇ।
ਘੁਮਾ ਲਾ, ਘੁਮਾ ਲਾ, ਘੁਮਾ ਲਾ, ਲੈ ਆ। ਐਂ ਤੁਰਦਾ ਜਮਾ ਨਾ, ਮੱਝ ਤੁਰਦੀ ਹੁੰਦੀ ਆ।
ਪੂਰਾ ਠੰਡਾ ਬਹੁਤ ਹੈ ਜੀ।
ਠੀਕ ਆ ਗੱਲ।
ਹਾਂਜੀ।
ਸਵਾਦ ਆ ਗਿਆ ਬਾਈ ਕਹਿੰਦਾ ਠੰਡਾ, ਤੇ ਜਿਹੜਾ ਸੱਜਣ ਖਰੀਦੂਗਾ ਉਹਨੂੰ ਫੁੱਲ ਰਿਕਾਰਡ ਬਾਈ ਕਹਿੰਦਾ ਦੇ ਦਾਂਗੇ ਇਹਦਾ।
ਦੇ ਦਾਂਗੇ।
ਹਰੇਕ ਪੱਖ ਤੋਂ ਸਿੰਗੀ ਇਹ ਮੰਨ ਲਓ ਜਮਾ ਬੰਦ ਸਿੰਗੀ ਚ ਹੀ ਆ।
ਰੁਪਈਆ ਨਹੀਂ ਲੰਘਦਾ।
ਠੀਕ ਆ, ਢੇਲਾ ਕਹਿੰਦੇ ਨੇ।
ਹਾਂ, ਢੇਲ ਤੁਹਾਡੇ ਢੇਲਾ ਦੇ।
ਢੇਲਾ ਨਹੀਂ ਟੱਪਦਾ ਕਹਿੰਦਾ, ਦੁੱਗਾ ਆ ਗਿਆ। ਇੱਥੋਂ ਦਿਖਾ ਦੀ ਲੱਭੀ ਟਿਕਾ ਕੇ ਜਾ ਇਹਨੂੰ।
ਆ ਸਾਂਭਿਆ ਬਾਈ ਅਗਲੇ ਨੇ ਪੂਰਾ ਰੂਹ ਨਾ ਆਇਆ।
ਠੀਕ ਆ, ਠੀਕ ਆ।
ਹਾਂ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਸਿੰਗ ਸੁੰਗ ਤਾਂ ਇਹ ਮੰਨ ਲਓ ਜਮਾ ਓਰੀਜਨਲ ਆ। ਇਹ ਆ ਗਿਆ ਬਾਈ ਕਹਿੰਦਾ ਦੰਦੋਂ ਦੁੱਗਾ। ਲੈ ਚੱਲ ਐ ਨੂੰ ਮਾੜਾ ਜਿਹਾ ਤੋਰ ਦੇ। ਹਾਈਟ ਵਜਨ ਵੀ ਫੁੱਲ ਆ ਤੇ ਬਾਕੀ ਰਿਕਾਰਡ ਵੀ ਬਾਈ ਠੀਕ ਆ ਗੱਲ, ਟੌਪ ਦੇ ਰਿਕਾਰਡ ਦਾ ਤੇ ਲੰਬਾ ਲੰਬਾ ਵਾਲਾ ਹਨਾ।
ਰਿਕਾਰਡ ਵੀ ਬਾਹਲਾ ਚੰਗਾ ਆ। ਹਾਂਜੀ।
ਇਹ ਲੈ ਚੱਲ, ਲੈ ਚੱਲ। ਇਹ ਕਿਵੇਂ ਲਿਆਂਦਾ ਕਿ ਡਿਮਾਂਡ ਤੇ ਆਇਆ?
ਭਾਜੀ ਡਿਮਾਂਡ ਇੱਕ ਨਾ, ਆਪਾਂ ਜਿੱਥੇ ਜਿੱਥੇ 25-30 ਮਹੀਆਂ ਚੱਲ ਜਾਂਦੇ, ਉਹਨਾਂ ਨੂੰ ਆਪਾਂ ਆਪ ਕਹਿ ਦਈਦਾ ਵੀ ਇੱਕ ਕੱਟਾ ਰੱਖੋ ਵਿੱਚ।
ਠੀਕ ਆ ਗੱਲ।
ਕਿਉਂਕਿ ਸੀਮਨ ਆਉਂਦੇ ਆ ਭਾਈ, ਆਣ ਸੀਮਨ ਤਾਂ ਬੜੀ ਵਧੀਆ ਵੀ ਆਉਂਦੇ ਆ, ਪਰ ਮਈਆਂ ਨਹੀਂ ਗੱਭਣਾਂ ਰਹਿੰਦੀਆਂ।
ਠੀਕ ਆ ਗੱਲ, ਲੈ ਚੱਲ, ਲੈ ਚੱਲ।
ਗਾਹਾਂ ਪੇ ਦਿੱਕਤ ਆਉਂਦੀ ਆ। ਹੁਣ ਮੈਂ 3-4 ਲੱਖ ਦੀ ਲਈ ਹੁੰਦੀ ਹੈ ਤੇ 2.5-3 ਦੀ ਲਈ ਹੁੰਦੀ ਆ, ਫਿਰ ਉਹਦੇ ਲਈ ਜ਼ਰੂਰੀ ਆ।
ਸਭ ਤੋਂ ਵੱਡਾ ਨੁਕਸਾਨ ਫਾਰਮਰ ਨੂੰ ਇੱਥੇ ਆ ਕੇ ਲੈ ਚੱਲ ਉਧਰਲੇ ਬੰਨੇ।
ਇੱਥੇ ਆ ਕੇ ਪੈਂਦਾ ਜੀ।
ਵੱਡਾ ਨੁਕਸਾਨ ਬਾਈ ਦੀ ਗੱਲ ਠੀਕ ਆ ਵੀ ਇੱਥੇ ਆ ਕੇ ਪੈਂਦਾ। ਇਹ ਤਾਂ ਮੱਝ ਨਹੀਂ ਰਹਿੰਦੀ ਹੈ ਨਾ, ਮਹਿੰਗੇ ਭਾਅ ਦੀ ਮੱਝ ਹੁੰਦੀ ਆ, ਤੇ ਉਹਦੇ ਵਾਸਤੇ ਬਾਈ ਕਹਿੰਦਾ ਕਿ ਚੰਗੇ ਰਿਕਾਰਡ ਵਾਲਾ ਕਰੀਏ, ਕੱਟਾ ਵੀ ਜ਼ਰੂਰੀ ਆ।
ਪੈਠ ਦੇਖ ਬਾਈ ਚੌੜੀ।
ਵੱਡੇ ਕੱਦ ਕਾਠ ਚ ਆ ਗਿਆ ਪੂਰੇ ਚ, ਦੰਦੋਂ ਦੁੱਗਾ ਤੇ ਲੰਬਾ ਲੰਬਾ ਇੱਥੋਂ ਕਰ ਸਕਦੇ ਹੋ ਚੈੱਕ।
ਕੰਪੀਟੀਸ਼ਨ ਲੈਵਲ ਦਾ ਆ ਜੀ।
ਰੇਟ ਮਨੀ ਜਾਇਜ਼ ਜਿਹਾ ਰਹੂ ਇਹਦਾ?
ਜੀ, ਜਾਇਜ਼ ਜਿਹਾ ਰੇਟ ਹੈ ਜੀ।
ਜਮੀ ਜਾਇਜ਼ ਜਿਹਾ ਕਰੀਏ।
ਜਾਇਜ਼ ਆ।
ਠੀਕ ਹੈ ਗੱਲ, ਨੰਬਰ ਬੋਲ ਦੇ ਤੇਰਾ।
9478 474740।
ਹਾਂਜੀ। ਤੇ ਉਹ ਸੱਜਣ ਨਾਲ ਹੁਣ ਗੱਲਬਾਤ ਵੀ ਕਰਾ ਦੇਣਾ।
ਆਪਾਂ ਲਾਉਣਾ ਮੈਂ।
ਆਹ ਉਹ ਬਾਈ ਨਾਲ ਗੱਲਬਾਤ ਵੀ ਵੀਡੀਓ ਕਾਲ ਤੇ ਕਰਾ ਦੇਣਾ ਤੇ ਉਦਾਂ ਝੋਟੀਆਂ ਤੇ ਕੈਮਰਾ ਘੁਮਾ ਦੇਣਾ ਇੱਕ ਵਾਰੀ ਤੁਹਾਨੂੰ ਮੈਂ। ਅਸਲ ਤੋਂ ਅਸਲੀ ਦਿਖਾਤੀਆਂ ਤੇ ਬਾਕੀ ਉਹ ਸੱਜਣ ਬਾਹਰ ਰਹਿੰਦਾ, ਉਹ ਬਾਈ ਕਹਿੰਦਾ ਮੇਰੀ ਵੀਡੀਓ ਕਾਲ ਜ਼ਰੂਰ ਕਰਾ ਦਿਓ ਵੀਡੀਓ 'ਚ ਹੀ, ਉਹ ਤੁਹਾਨੂੰ ਆਪਾਂ ਕਰਾ ਦੇਣੇ ਗੱਲਬਾਤ ਬਾਈ ਨਾਲ। ਆਹ ਵੀਡੀਓ ਕਾਲ ਤੇ ਨਾ ਬਾਈ ਨਾਲ ਗੱਲਬਾਤ ਆਪਾਂ ਕਰਾਉਂਦੇ ਆ ਤੁਹਾਡੀ ਇੰਗਲੈਂਡ ਵਾਲੇ ਸੱਜਣ ਨਾਲ। ਆ ਜਾ ਮਨੀ ਉਰਲੇ ਬੰਨੇ। ਹੋਰ ਕੀ ਹਾਲ ਚਾਲ ਆ ਜੀ? ਚੜ੍ਹਦੀ ਕਲਾ।
ਬਾਈ ਜੀ ਕਹਿੰਦੇ YouTube ਤੇ ਮੈਨੂੰ ਜ਼ਰੂਰ ਲਈ।
ਠੀਕ ਆ ਗੱਲ। ਕਿੰਨੀਆਂ ਮੱਝਾਂ ਆ ਗਈਆਂ ਆਪਣੇ ਕੋਲੇ ਬਾਈ?
ਤੇ ਤਿੰਨ ਅੱਗੇ ਚਲੀਆਂ ਗਈਆਂ ਨੇ ਤੇ ਤਿੰਨ ਦਾ ਹੋਰ ਸੌਦਾ ਹੋ ਰਿਹਾ।
ਤਿੰਨਾਂ ਦਾ ਸੌਦਾ ਹੋ ਰਿਹਾ।
ਕਿਵੇਂ ਰਹੀਆਂ ਦੁੱਧ ਤੇ ਉਹ?
ਬਿਲਕੁਲ ਵਧੀਆ।
ਵਧੀਆ ਰਹੀਆਂ।
ਇੱਕ
ਦੋ ਗੁਣਾ ਵੱਧ ਹੀ ਨਿਕਲੀਆਂ।
ਠੀਕ ਆ ਗੱਲ।
ਬਾਈ ਇਹ ਬਾਹਰ ਬੈਠੇ ਆ, ਇੱਥੇ ਬ੍ਰਦਰ ਨੂੰ ਝੋਟੀਆਂ ਲੈ ਕੇ ਦਿੰਦੇ ਆ।
ਠੀਕ ਆ ਗੱਲ।
ਤੇ ਜੋ ਆਪਾਂ ਦੱਸੀਦਾ, ਆਪਣੀ ਬੱਲੀ ਝੋਟੀ ਭੇਜੀ ਆ, ਮੀਣੀ ਗਈ ਆ, ਇੱਕ ਝੋਟੀ ਖੁੰਡੀ ਗਈ ਇਹਨਾਂ ਦੇ।
ਠੀਕ ਆ ਗੱਲ।
ਤੇ ਹੁਣ ਵੀ ਬਾਈ ਜੀ ਨਾ ਇੱਕ ਜਾ ਰਹੀ ਆ, ਮੀਣੀ ਜਾ ਰਹੀ ਆ, ਇੱਕ ਮੀਣੀ, ਇੱਕ ਕੱਟੇ ਦਾ ਸੌਦਾ ਹੋ ਰਿਹਾ ਇਹਨਾਂ ਨਾਲ।
ਠੀਕ ਆ ਗੱਲ।
ਤੇ ਇੱਕ ਚੌਕੀ ਕੱਟੀ ਦਾ, ਤਿੰਨਾਂ ਪਸ਼ੂਆਂ ਦਾ ਸੌਦਾ ਹੋ ਰਿਹਾ।
ਠੀਕ ਆ ਗੱਲ।
ਕੱਟਾ ਤੇ ਡਨ ਕਰਤਾ ਬਾਈ ਨਾ।
ਕੱਟਾ ਡਨ ਹੈ ਕਹਿੰਦੇ।
ਠੀਕ ਹੈ ਗੱਲ। ਆ ਕੱਟੇ ਵਾਲਾ ਸੱਜਣ ਫਿਰ ਵੀਡੀਓ 'ਚ ਤਾਂ ਨਾ ਫੋਨ ਕਰੇ ਕੋਈ। ਆ ਕੱਟਾ ਜੇ ਕਿਸੇ ਸੱਜਣ ਨੂੰ ਚਾਹੀਦਾ ਹੋਇਆ ਹੋਰ ਤਾਂ ਬਾਈ ਨੂੰ ਦੱਸ ਦਿਓ ਨਾ।
ਹਾਂਜੀ।
ਉਹ ਆਪਾਂ ਦੇ ਦਾਂਗੇ ਮੰਗਾ ਕੇ ਨਾ।
ਜੀ ਜੀ।
ਹਾਂ, ਉਹ ਮੰਗਾ ਕੇ ਬਾਈ ਕਹਿੰਦਾ ਦੇ ਦਾਂਗੇ ਆਪਾਂ। ਤੇ ਬਾਕੀ ਕੰਮ ਕਾਰ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ।
ਬਾਈ, ਇਹ ਮੱਝਾਂ ਜਿਹੜੀਆਂ ਮੱਝਾਂ ਭੇਜੀਆਂ ਤਿੰਨ ਕਿੱਦਾਂ ਨਿਕਲੀਆਂ ਜੀ?
ਬਾਈ ਦੀ ਸਰਵਿਸ ਹੈ, ਬਹੁਤ ਵਧੀਆ ਲੱਗਾ ਬਾਈ ਨਾਲ ਤੇ ਬਹੁਤ ਘਰ ਵਾਲਾ ਮਾਹੌਲ ਹੀ ਬਾਈ ਨਾਲ, ਐਦਾਂ ਦੀ ਕੋਈ ਗੱਲ ਨਹੀਂ। ਤੇ ਜੋ ਵੀ ਬਾਈ ਦੱਸਦਾ ਦੋ ਗੁਣਾ ਵੱਧ ਹੀ ਨਿਕਲਦਾ ਬਾਈ।
ਠੀਕ ਹੈ ਗੱਲ। ਕਹਿਣ ਦਾ ਭਾਵ ਜੀ ਓਕੇ ਦੀ ਰਿਪੋਰਟ ਹੁੰਦਾ, ਬਾਹਰ ਬੈਠਾ ਸੱਜਣ ਕੋਈ ਵੀ ਮੰਗਾਉਣਾ ਚਾਹੁੰਦਾ ਆਪਦੇ ਘਰੇ ਤਾਂ ਮੰਗਾ ਸਕਦਾ ਬੇਸੋਚ ਹੋ ਕੇ।
ਵੈਰੀ ਗੁੱਡ ਹੈ ਬਾਈ।
ਠੀਕ ਹੈ ਗੱਲ, ਧੰਨਵਾਦ ਜੀ ਬਹੁਤ ਬਹੁਤ। ਤੇ ਬਾਕੀ ਬਾਹਰ ਵਾਲੇ ਨਾ ਕਿਸੇ ਵੀ ਸੱਜਣ ਨੇ ਬਾਈ ਕਹਿੰਦਾ ਮੱਝਾਂ ਮੰਗਾਉਣੀਆਂ ਨੇ ਨਾ ਤਾਂ ਬੇਸੋਚ ਹੋ ਕੇ ਮੰਗਾ ਸਕਦਾ। ਗੱਲਬਾਤ ਤੁਹਾਡੀ ਕਰਾਤੀ ਤੇ ਬਾਕੀ ਤਸੱਲੀ ਦਾ ਕਹੂੰਗਾ ਤੁਹਾਡਾ ਫਰਜ਼ ਹੁੰਦਾ ਹਰੇਕ ਪੱਖ ਤੋਂ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।